ਅਸੀਂ ਜੀ Garg Typhiod Clinic, Tarksheel ਚੌਂਕ, ਬਰਨਾਲਾ ਤੋਂ ਬੋਲਦੇ ਹਾਂ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਦੇ ਕਿ ਮੂੰਹ ਪੱਕ ਜਾਂਦਾ ਗਾ, ਛਾਲੇ ਹੋ ਜਾਂਦੇ ਆ ਜੀਭ 'ਤੇ, ਠੰਡ 'ਚ ਹੋ ਜੇ, ਸ਼ਾਇਦ ਗਰਮੀ ਦੇ ਵਿੱਚ ਹੋ ਜੇ, ਉਹਨਾਂ ਲਈ ਬਹੁਤ ਵਧੀਆ ਤੁਹਾਨੂੰ ਨੁਕਤਾ ਦੱਸਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਉਹ ਤੋਂ ਰਾਹਤ ਦਵਾ ਸਕਦੇ ਹਾਂ। ਇਹਦੇ ਕਾਰਨ ਕੀ ਹੁੰਦੇ ਨੇ? ਇਹਦੇ ਕਾਰਨ ਹੁੰਦੇ ਆ ਜਿਵੇਂ ਕਿ ਪੇਟ ਦੇ ਵਿੱਚ ਪਿੱਤ ਦਾ ਵੱਧ ਜਾਣਾ, ਗਰਮੈਸ਼ ਦਾ ਵੱਧ ਜਾਣਾ, ਪੇਟ ਦੇ ਵਿੱਚ ਜਲਣ ਹੋਣੀ, ਜ਼ਿਆਦਾ ਤੇਜ਼ਾਬ ਬਣ ਜਾਣਾ ਗਾ। ਉਹਦੇ ਕਈ ਕਾਰਨ ਹੁੰਦੇ ਨੇ, ਜਿਵੇਂ ਕਿ ਆਪਾਂ ਫਲੀ ਮਤਲਬ ਕਿ ਫਾਸਟ ਫੂਡ ਖਾਣਾ ਜਾਂ ਜ਼ਿਆਦਾ ਚਾਹ ਪੀਣੀ ਜਾਂ ਜ਼ਿਆਦਾ ਮਿਰਚ ਵਾਲੀਆਂ ਚੀਜ਼ਾਂ ਖਾਣੀਆਂ, ਮਸਾਲੇ ਵਾਲੀਆਂ ਚੀਜ਼ਾਂ ਖਾਣੀਆਂ, ਉਸ ਤੋਂ ਪਰਹੇਜ਼ ਰੱਖਣਾ, ਪਾਣੀ ਵੱਧ ਪੀਣਾ, ਨਾਰੀਅਲ ਦਾ ਪਾਣੀ ਵਗੈਰਾ ਪੀਣਾ। ਤਾਂ ਇਹਦੇ ਵਾਸਤੇ ਕੀ ਆ, ਧਾਗੇ ਵਾਲੀ ਮਿਸ਼ਰੀ ਲੈਣੀ ਆ 50 ਗ੍ਰਾਮ, 50 ਗ੍ਰਾਮ ਮੁਲੱਠੀ ਲੈਣੀ ਆ, 50 ਗ੍ਰਾਮ ਤ੍ਰਿਫਲਾ ਚੂਰਨ ਲੈਣਾ ਗਾ, 50 ਗ੍ਰਾਮ ਤੁਸੀਂ 30 ਕੁ ਗ੍ਰਾਮ ਲੈ ਲਿਓ ਤੁਸੀਂ ਸੁੱਕਾ ਧਨੀਆ। ਤਿੰਨ ਚਾਰੇ ਚੀਜ਼ਾਂ ਮਿਲਾ ਕੇ ਇਹਦਾ ਪਾਊਡਰ ਬਣਾ ਲਓ। ਸੁਬਾਹ ਸ਼ਾਮ ਅੱਧਾ ਅੱਧਾ ਚਮਚ ਨੋਰਮਲ ਪਾਣੀ ਨਾਲ ਤੁਸੀਂ ਲਓ ਅਤੇ ਖਾਣ ਪੀਣ ਦਾ ਥੋੜ੍ਹਾ ਜਿਹਾ ਪਰਹੇਜ਼ ਰੱਖੋ। ਬਾਕੀ ਇਹ ਮੂੰਹ 'ਤੇ ਛਾਲੇ ਹੁੰਦੇ ਆ, ਉਹ 'ਤੇ ਗਲੈਸਰੀਨ ਵਗੈਰਾ ਲਾਓ, ਤਾਂ ਜਦੋਂ ਪੇਟ ਦੇ ਵਿੱਚ ਪ੍ਰੋਬਲਮ ਸਹੀ ਹੋ ਗਈ ਤਾਂ ਮੂੰਹ ਪੱਕਣਾ ਆਪਣੇ ਆਪ ਹੀ ਬੰਦ ਹੋ ਜਾਊਗਾ, ਠੀਕ ਹੋ ਜਾਊਗਾ। ਬਹੁਤ ਵਧੀਆ ਇਹਦਾ ਇਲਾਜ ਦੱਸਿਆ ਗਿਆ ਤੁਹਾਨੂੰ, ਤਾਂ ਇਹਦਾ ਬਹੁਤ ਵਧੀਆ ਫਾਇਦਾ ਮਿਲੂਗਾ ਤੁਹਾਨੂੰ, ਕਿਉਂਕਿ ਇਹ ਪੇਟ ਦੀ ਪ੍ਰੋਬਲਮ ਨਾਲ ਹੀ ਮੂੰਹ ਪੱਕਦਾ ਗਾ। ਤਾਂ ਖਾਣ ਪੀਣ 'ਤੇ ਵੀ ਪਰਹੇਜ਼ ਜ਼ਰੂਰੀ ਰੱਖਣਾ ਗਾ ਅਤੇ ਪਾਣੀ ਵੱਧ ਤੋਂ ਵੱਧ ਪੀਣਾ ਗਾ। ਬਾਕੀ ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।